ਸੋ ਅੱਜ ਰੋਪੜ ਜ਼ਿਲ੍ਹੇ ਦੀਆਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਚਮਕੌਰ ਸਾਹਿਬ ਵਿਖੇ ਹੋ ਰਹੀ ਹੈ, ਜਿਸ ਦੇ ਵਿੱਚ ਤੁਹਾਡੇ ਕੋਲ ਸਾਡੇ ਸਾਥੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਇੱਥੇ ਲਾਗਲੇ ਪਿੰਡ ਦੇ ਵਿੱਚ ਇੱਕ ਪੇਪਰ ਮਿਲ ਜਿਹੜੀ ਲੱਗ ਰਹੀ ਹੈ, ਜਿਹਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਸ ਧਰਤੀ ਨੂੰ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਹੋਣਾ ਹੈ। ਸੋ ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇਤਿਹਾਸਿਕ ਧਰਤੀ ਹੈ, ਸੋ ਇਸ ਧਰਤੀ ਨੂੰ ਬੰਜਰ ਹੋਣ ਤੋਂ ਬਚਾਓ। ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਆਪ ਖੁਦ ਅੱਗੇ ਹੋ ਕੇ ਇਸ ਫੈਕਟਰੀ ਨੂੰ ਰੱਦ ਕਰੋ, ਕਿਉਂਕਿ ਸਾਡੀਆਂ ਜਿਹੜੇ ਧਰਤੀ ਹੈ, ਇਹ ਐਗਰੀਕਲਚਰ ਧਰਤੀ ਹੈ। ਅਗਰ ਤੁਸੀਂ ਕੋਈ ਇੰਡਸਟਰੀ ਲੈ ਕੇ ਆਣੀ ਹੀ ਹੈ ਤਾਂ ਇੱਥੇ ਕੁਦਰਤ ਪੱਖੀ ਅਤੇ ਕਿਸਾਨ ਪੱਖੀ ਇੰਡਸਟਰੀ ਹੈ ਜਿਹੜੀ, ਉਹ ਸਾਡੇ ਵਿੱਚ ਲੈ ਕੇ ਆਓ, ਤਾਂ ਜੋ ਸਾਡੇ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ, ਸਾਡੇ ਪੰਜਾਬ ਦੇ ਲੋਕਾਂ ਦੀ ਜਾਨ ਬਚ ਸਕੇ। ਪਹਿਲਾਂ ਹੀ ਸਾਡੇ ਪੰਜਾਬ ਦੇ ਵਿੱਚੋਂ ਵੱਡੀਆਂ ਵੱਡੀਆਂ ਟ੍ਰੇਨਾਂ ਜਿਹੜੀਆਂ ਕੈਂਸਰ ਮਰੀਜ਼ਾਂ ਦੀਆਂ ਰਾਜਸਥਾਨ ਵੱਲ ਜਾਂਦੀਆਂ, ਸੋ ਹੋਰ ਜਿਹੜਾ ਟ੍ਰੇਨਾਂ ਦਾ ਰੂਟ ਹੈ ਜਿਹੜਾ ਉੱਧਰ ਦਾ ਨਾ ਬਣਾਓ। ਸੋ ਇਸ ਕਰਕੇ ਅਸੀਂ ਇਹ ਚੇਤਾਵਨੀ ਵੀ ਦਿੰਦੇ ਹਾਂ ਕਿ ਅਗਰ ਇਹੋ ਜਿਹੀ ਇੰਡਸਟਰੀ ਤੁਸੀਂ ਬੰਦ ਨਹੀਂ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਈ ਵੀ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਾਂਗੇ ਅਤੇ ਕਿਸੇ ਵੀ ਹਾਲਤ ਦੇ ਵਿੱਚ ਇਹ ਜਿਹੜੀ ਪੇਪਰ ਮਿਲ ਹੈ, ਇਹ ਨਹੀਂ ਲੱਗਣ ਦੇਵਾਂਗੇ।
ਤੇ ਪਿੰਡਾਂ ਦੇ ਵਿੱਚ ਕਿੱਦਾਂ ਲੋਕਾਂ ਨੂੰ ਪਤਾ ਲੱਗੂਗਾ ਜੀ, ਜਾਗਰੂਕ ਆਪਾਂ ਕਿੱਦਾਂ ਕਰਾਂਗੇ ਲੋਕਾਂ ਨੂੰ?
ਦੇਖੋ, ਇਹਦੇ ਵਾਸਤੇ ਇੱਕ 8 ਜਾਂ 10 ਮੈਂਬਰੀ ਕਮੇਟੀ ਹੈ ਜਿਹੜੀ ਉਹ ਬਣਾਈ ਜਾਵੇਗੀ ਤੇ ਉਹ ਕਮੇਟੀ ਹੈ ਜਿਹੜੀ ਉਹ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਕੱਠਾ ਕਰਕੇ ਤੇ ਉਹਨਾਂ ਨੂੰ ਜਾਗਰੂਕ ਕਰੇਗੀ ਤੇ ਦੱਸੇਗੀ ਕਿ ਇਹ ਅਗਰ ਫੈਕਟਰੀ ਲੱਗ ਜਾਂਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੀ ਕੀ ਨੁਕਸਾਨ ਹੋਣਗੇ।
ਠੀਕ ਹੈ, ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਗਟ ਸਿੰਘ ਰੋਮਾਜਰਾ, ਜ਼ਿਲ੍ਹਾ ਸਰਪ੍ਰਸਤ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਅੱਜ ਜਿਹੜੀ ਸਾਡੀ ਇਹ ਸਪੈਸ਼ਲ ਮੀਟਿੰਗ ਹੋਈ ਹੈ, ਕਿਸਾਨ ਜਥੇਬੰਦੀਆਂ ਪਲੱਸ ਏਰੀਏ ਦੇ ਮੋਹਤਬਰ ਬੰਦੇ, ਉਹ ਇਸ ਕਰਕੇ ਹੈ ਕਿ ਜਿਹੜੇ ਸਾਡੇ ਧੌਲਦਰਾ ਵਿਖੇ ਇੱਕ ਪੇਪਰ ਮਿਲ ਲੱਗ ਰਹੀ ਹੈ, ਰੁਚਰਾ ਪੇਪਰ ਮਿਲ, ਉਹਨੇ ਸਾਡੇ ਇਲਾਕੇ 'ਚ ਇੰਨਾ ਨੁਕਸਾਨ ਕਰਨਾ ਹੈ ਜਿਹੜਾ ਕਿ ਅਸੀਂ ਸੋਚ ਵੀ ਨਹੀਂ ਸਕਦੇ। ਪਾਣੀ ਸਾਡਾ ਪੋਲੂਸ਼ਨ ਹੋ ਜਾਣਾ, ਹਵਾ ਸਾਡੀ ਪੋਲੂਸ਼ਨ ਹੋ ਜਾਣੀ ਹੈ ਅਤੇ ਜਿਹੜਾ ਲੋਕਾਂ ਦੇ ਖੇਤਾਂ ਤੱਕ, ਲੋਕਾਂ ਦੇ ਘਰਾਂ ਤੱਕ ਜਿਹੜਾ ਇਹਦਾ ਪੋਲੂਸ਼ਨ ਹੈ ਉਹ ਪਹੁੰਚਣਾ। ਇਸ ਕਰਕੇ ਬਿਮਾਰੀਆਂ ਦਾ ਬਹੁਤ ਵਾਧਾ ਹੋ ਜਾਣਾ। ਬਿਮਾਰੀ ਤਾਂ ਪਹਿਲਾਂ ਹੀ ਬਹੁਤ ਹੈ, ਜਿਵੇਂ ਵੜਵਾ ਸਾਹਿਬ ਨੇ ਦੱਸਿਆ, ਪੰਜਾਬ 'ਚ ਕੈਂਸਰ ਦੀਆਂ ਟ੍ਰੇਨਾਂ ਜਾ ਰਹੀਆਂ ਨੇ। ਸੋ ਸਾਡੇ ਵੀ ਇੱਥੇ ਕੈਂਸਰ ਇੰਨਾ ਫੈਲ ਜਾਊਗਾ, ਉਹਨੂੰ ਕੰਟਰੋਲ ਕਰਨਾ ਮੁਸ਼ਕਲ ਹੋ ਜਾਊਗਾ। ਜਿਹੜੇ ਕਾਰਪੋਰੇਟ ਅਦਾਰੇ ਨੇ, ਇਹਨਾਂ ਤਾਂ ਆਪਣਾ ਮੁਨਾਫਾ ਦੇਖਣਾ, ਇਹਨਾਂ ਨੂੰ ਲੋਕਾਂ ਦੀ ਸਿਹਤ ਦਾ ਮਤਲਬ ਨਹੀਂ ਹੈ, ਲੋਕਾਂ ਦੇ ਕਿਸੇ ਨੇਚਰ ਦੇ ਬੈਨੀਫਿਟ ਵਾਸਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈ, ਇਹਨਾਂ ਨੂੰ ਪਸ਼ੂ ਪੰਛੀਆਂ ਵਾਸਤੇ ਕੋਈ ਮਤਲਬ ਨਹੀਂ ਹੈ। ਇਹਨਾਂ ਨੇ ਆਪਣਾ ਪੈਸਾ ਕਮਾਉਣਾ ਔਰ ਸਰਕਾਰ ਇਹਨਾਂ ਦੀ ਸਪੋਰਟ ਕਰ ਰਹੀ ਹੈ। ਜੇ ਸਾਡੇ ਇਲਾਕੇ 'ਚ ਇਹਨਾਂ ਨੇ ਕੋਈ ਇੰਡਸਟਰੀ ਲਾਉਣੀ ਹੈ ਤਾਂ ਸਾਡੀ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲਾਓ, ਜਿਹੜੀ ਐਗਰੀਕਲਚਰ ਵੇਸਟ ਕੋਈ ਇੰਡਸਟਰੀ ਲਾਓ, ਜਿਹਦਾ ਸਾਨੂੰ ਫਾਇਦਾ ਵੀ ਹੋਵੇ, ਪੋਲੂਸ਼ਨ ਨਾ ਫੈਲਾਵੇ ਔਰ ਸਾਡੇ ਜਿਹੜੀ ਕਣਕ ਪੈਦਾ ਹੁੰਦੀ ਹੈ, ਜੀਰੀ ਪੈਦਾ ਹੁੰਦੀ ਹੈ, ਫਰੂਟ ਪੈਦਾ ਹੁੰਦਾ ਹੈ, ਉਹਨੂੰ ਪ੍ਰੋਸੈਸ ਕਰਕੇ ਲੋਕਾਂ ਨੂੰ ਵੀ ਮੁਨਾਫਾ ਹੋਵੇ। ਸੋ ਸਾਨੂੰ ਉਹ ਇੰਡਸਟਰੀ ਦੇ ਰਹੇ ਹਾਂ ਜਿਹਦੀ ਨਾ ਅਸੀਂ ਮੰਗ ਕਰਦੇ ਹਾਂ, ਨਾ ਸਾਡੇ ਵਾਸਤੇ ਬੈਨੀਫਿਟ ਹੈ। ਇਸ ਕਰਕੇ ਸਾਡੀ ਅੱਜ ਮੀਟਿੰਗ ਦਾ ਇਹ ਮੇਨ ਪੁਆਇੰਟ ਹੈ ਕਿ ਅਸੀਂ 30 ਤਰੀਕ ਨੂੰ ਜਿਹੜਾ ਇਹਨਾਂ ਨੇ ਇਤਰਾਜ਼ ਮੰਗੇ ਹੈ, ਅਸੀਂ ਵੱਡੇ ਲੈਵਲ 'ਤੇ ਇਕੱਠੇ ਹੋ ਕੇ ਇਤਰਾਜ਼ ਦੇਵਾਂਗੇ ਔਰ ਅਸੀਂ ਇਹ ਤਹੱਈਆ ਕਰਿਆ ਕਿ ਇਹ ਮਿੱਲ ਅਸੀਂ ਲੱਗਣ ਨਹੀਂ ਦੇਵਾਂਗੇ। ਜਿੱਥੇ ਕਿਤੇ ਪ੍ਰਦੂਸ਼ਣ ਇਹਨਾਂ ਨੂੰ ਹੋਰ ਕਿਤੇ ਹਿੱਲ ਏਰੀਏ 'ਚ ਲਾ ਲਓ, ਕਿਤੇ ਹੋਰ ਬਾਹਰਲੇ ਪਾਸੇ ਲਾ ਲਓ, ਜਿਹੜਾ ਆਬਾਦੀ ਤੋਂ ਬਾਹਰ ਏਰੀਆ ਹੋਵੇ ਉੱਥੇ ਲਾ ਲਈ ਜਾਵੇ। ਇਹ ਸਾਡੇ ਇੱਥੇ ਫੈਕਟਰੀ ਸਾਡੇ ਨਾ ਲਾਈ ਜਾਵੇ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਂ ਹੈ ਜੀ ਤੁਹਾਡਾ ਜੀ?
ਰਣਧੀਰ ਸਿੰਘ ਚੱਕਲ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਤੇ ਅੱਜ ਦਾ ਜਿਹੜਾ ਮੇਨ ਮੁੱਦਾ ਜੀ ਮੀਟਿੰਗ ਦਾ ਕੀ ਹੈਗਾ ਜੀ ਮੇਨ?
ਅੱਜ ਸਾਡੇ ਜੋ ਫੈਕਟਰੀ ਲੱਗ ਰਹੀ ਹੈ ਰੁਚੀਆ ਪੇਪਰ ਨਾਂ 'ਤੇ ਧੌਲਰਾ ਪਿੰਡ ਦੇ ਨਾਲ ਨਾਲ ਪਿੰਡਾਂ ਦੇ ਵਿੱਚ, ਉਹਦੇ ਸੰਬੰਧ ਵਿੱਚ ਜੋ ਲੋਕਲ ਸਾਡੇ ਸੰਘਰਸ਼ ਕਮੇਟੀ ਬਣੀ ਹੋਈ ਹੈ, ਉੱਥੇ ਲੋਕ ਇਹਦੇ ਬਾਰੇ ਵਿਰੋਧ ਕਰ ਰਹੇ ਸੀ। ਉਹਨਾਂ ਵੱਲੋਂ ਸਾਰੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਰੋਪੜ ਜ਼ਿਲ੍ਹੇ ਦੀਆਂ ਨੂੰ ਸੱਦਾ ਦਿੱਤਾ ਸੀ। ਉਸ ਸੱਦੇ ਦੇ ਅਨੁਸਾਰ ਸਾਰੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ, ਸਾਰਿਆਂ ਨੇ ਰਾਏ ਮਸ਼ਵਰਾ ਕੀਤਾ ਹੈ। ਜੋ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ 30 ਤਰੀਕ ਨੂੰ ਸੁਣਵਾਈ ਰੱਖੀ ਗਈ ਹੈ ਵਿਰੋਧ ਦੇ ਹੱਕ ਵਿੱਚ, ਉਹਦੇ ਸੰਬੰਧ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਇਹਦਾ ਡਟ ਕੇ ਵਿਰੋਧ ਕਰਨਾ। ਵਿਰੋਧ ਕਿਉਂ ਕਰਨਾ? ਉਹਦਾ ਕਾਰਨ ਇਹ ਹੈ ਕਿ ਇਹ ਫੈਕਟਰੀ ਦੇ ਵਿੱਚੋਂ ਜੋ ਗੰਦਾ ਪਾਣੀ ਨਿਕਲਣਾ ਉਹ ਬਹੁਤ ਜ਼ਿਆਦਾ ਪੋਲਿਊਟਡ ਹੈ। ਉਹਨੇ ਸਾਡਾ ਹਵਾ ਪਾਣੀ ਵੀ ਖਰਾਬ ਕਰਨਾ ਹੈ, ਧਰਤੀ ਵਾਲਾ ਪਾਣੀ ਵੀ ਖਰਾਬ ਕਰਨਾ ਹੈ। ਜਿਹੜਾ ਇਹਨਾਂ ਨੇ ਪ੍ਰੋਜੈਕਟ ਬਣਾਇਆ ਵੀ ਉਹ ਸਰਹੰਦ ਕਨਾਲ 'ਚੋਂ ਪਾਣੀ ਲੈ ਕੇ ਮਾਛੀਵਾੜਾ ਡਰੇਨ ਦੇ ਵਿੱਚ ਸੁੱਟਣਾ ਹੈ। ਮਾਛੀਵਾੜਾ ਡਰੇਨ ਦਾ ਪਾਣੀ ਲੁਧਿਆਣੇ 'ਚੋਂ ਹੁੰਦਾ ਹੋਇਆ, ਸਤਲੁਜ ਤੋਂ ਹੁੰਦਾ ਹੋਇਆ, ਹਰੀਕੇ ਪੱਤਣ, ਅੱਗੇ ਰਾਜਸਥਾਨ, ਪੰਜਾਬ ਦੇ ਕੋਨੇ-ਕੋਨੇ ਤੱਕ ਘੁੰਮ ਕੇ ਜਾਣਾ ਅਤੇ ਪਾਕਿਸਤਾਨ 'ਚ ਵੀ ਜਾਣਾ। ਇਸ ਕਰਕੇ ਹਜ਼ਾਰਾਂ ਕਿਲੋਮੀਟਰ ਦਾ ਏਰੀਆ ਜਿਹੜਾ ਇਸ ਪਾਣੀ ਨੇ ਪ੍ਰਦੂਸ਼ਣ ਕਰਨਾ ਹੈ, ਉਹਦੇ ਵਿੱਚ ਡਟ ਕੇ ਵਿਰੋਧ ਕਰਨਾ ਹੈ। ਇਹ ਫੈਕਟਰੀ ਅਸੀਂ ਕਿਸੇ ਵੀ ਕੀਮਤ 'ਤੇ ਲੱਗਣ ਨਹੀਂ ਦੇਣੀ। ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਨਾ ਲੋਕਾਂ ਨੂੰ ਤੰਗੀ 'ਚ ਪਾਵੇ ਅਤੇ ਨਾ ਆਪ ਮੁਸ਼ਕਲਾਂ ਖੜ੍ਹੀਆਂ ਕਰੇ, ਇਸ ਨੂੰ ਆਪਣੇ ਪੱਧਰ 'ਤੇ ਬੰਦ ਕਰ ਦੇਵੇ, ਨਹੀਂ ਤਾਂ ਜਿਹੜਾ ਸੰਘਰਸ਼ ਹੈ ਉਹ ਨਿਰਵਿਘਨ ਸਾਡਾ ਜਾਰੀ ਰਹੂਗਾ ਜਦੋਂ ਤੱਕ ਇਸ ਫੈਕਟਰੀ ਬੰਦ ਦਾ ਐਲਾਨ ਨਹੀਂ ਹੁੰਦਾ। Thank you.
ਜਿਹੜੀ ਰੁਚੀਰਾ ਪੇਪਰ ਮਿਲ ਲੱਗਣ ਜਾ ਰਹੀ ਆ ਗੁਰਦੁਆਰਾ ਜੰਡ ਸਾਹਿਬ ਦੇ ਕੋਲ, ਉਸ ਦੇ ਜਿਹੜਾ 30 ਤਰੀਕ ਨੂੰ ਪਬਲਿਕ ਹੀਅਰਿੰਗ ਕੀਤੀ ਜਾ ਰਹੀ ਆ, ਉਹਦੇ ਸੰਬੰਧ ਵਿੱਚ ਸਮੂਹ ਕਿਸਾਨ ਜਥੇਬੰਦੀਆਂ ਦੀ ਰੋਪੜ ਜ਼ਿਲ੍ਹੇ ਦੀ ਅੱਜ ਮੀਟਿੰਗ ਸੀ। ਸੋ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਇਹ ਪੇਪਰ ਮਿਲ ਨਹੀਂ ਲੱਗਣ ਦੇਣੀ, ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਆਉਂਦੀਆਂ ਆ, ਇਲਾਕਾ ਤਬਾਹ ਹੋ ਜਾਣਾ। ਜਿਹੜਾ ਸ਼ਹੀਦਾਂ ਦੀ ਛੋਹ ਧਰਤੀ ਹੈਗੀ ਆ, ਹਰਿਆ ਭਰਿਆ ਇਲਾਕਾ ਹੈ, ਇਹਨੂੰ ਬਚਾਉਣ ਵਾਸਤੇ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਇਹ ਪੇਪਰ ਮਿਲ ਨਹੀਂ ਲੱਗਣ ਦੇਣੀ ਹੈਗੀ। ਜਿਹੜੀ 30 ਤਰੀਕ ਨੂੰ ਪਬਲਿਕ ਹੀਅਰਿੰਗ ਆ, ਵੱਧ ਚੜ੍ਹ ਕੇ ਸਾਰੀਆਂ ਜਥੇਬੰਦੀਆਂ ਹਿੱਸਾ ਲੈਣਗੀਆਂ ਇਹਦੇ ਵਿੱਚ।
ਤੇ ਅੱਜ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਮੀਟਿੰਗ ਦੇ ਵਿੱਚ ਸ਼ਾਮਲ ਹੋਈਆਂ ਜੀ?
ਅੱਜ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਸਿੱਧੂਪੁਰ ਤੋਂ, ਕਿਰਤੀ ਕਿਸਾਨ ਮੋਰਚਾ ਬਹਿਰਾਮ ਕੇ, BKU Khosa, ਕਾਦੀਆਂ ਜਥੇਬੰਦੀ, ਇਹ ਅੱਜ ਲੱਖੋਵਾਲ ਜਥੇਬੰਦੀ ਤੋਂ ਅੱਜ ਸਾਰੀਆਂ ਜਥੇਬੰਦੀਆਂ ਤਕਰੀਬਨ ਅੱਜ ਆਈਆਂ ਹੋਈਆਂ ਸੀ ਰੋਪੜ ਜ਼ਿਲ੍ਹੇ ਦੇ ਜਿਹੜੇ ਅਹੁਦੇਦਾਰ ਹੈਗੇ ਨੇ।
ਤੇ ਹੁਣ ਅਗਲਾ ਜਿਹੜਾ ਪ੍ਰੋਗਰਾਮ ਹੈ ਜੀ 30 ਤਰੀਕ ਦਾ ਜੀ?
30 ਤਰੀਕ ਦਾ ਅਤੇ 27 ਤਰੀਕ ਨੂੰ ਅਸੀਂ ਸੈਮੀਨਾਰ ਰੱਖਿਆ ਹੋਇਆ, ਜਾਗਰੂਕਤਾ ਸੈਮੀਨਾਰ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਵੀ ਅਸੀਂ ਸਿਰਫ ਇੱਕ ਇੰਡਸਟਰੀ ਦਾ ਵਿਰੋਧ ਕਰਦੇ, ਜਿਵੇਂ ਭਗਵੰਤ ਮਾਨ ਸਾਹਿਬ ਕਹਿ ਦਿੰਦਾ ਏਜੰਡੇ 'ਚ ਝੰਡਾ ਪਾਈ ਰੱਖਦੇ ਬਿਨਾਂ ਗੱਲ ਤੋਂ ਇਹਨਾਂ ਜਥੇਬੰਦੀਆਂ, ਤਾਂ ਉਸ ਦੇ ਸੰਬੰਧ ਵਿੱਚ ਅਸੀਂ ਜਾਗਰੂਕਤਾ ਸੈਮੀਨਾਰ ਰੱਖਿਆ। ਕੋਈ ਸਾਨੂੰ ਇਹ ਸਪਸ਼ਟ ਕਰ ਦੇਣ ਵੀ ਅਸੀਂ ਗਲਤ ਆ, ਜੇ ਉਹ ਸਹੀ ਹੈਗਾ ਤਾਂ ਉਹਦੇ 'ਚ ਅਸੀਂ ਚੈਲੰਜ ਵੀ ਕਈਆਂ ਨੂੰ ਕੀਤਾ ਹੈ ਅਤੇ ਬਾਕੀ ਜਿਹੜੇ ਲੋਕ ਅਣਜਾਣ ਨੇ ਉਹਨਾਂ ਨੂੰ ਸਮਝਾਉਣ ਵਾਸਤੇ ਮਾਹਰ ਆ ਰਹੇ ਨੇ ਇਹ ਚੀਜ਼ਾਂ ਦੇ ਅਲੱਗ-ਅਲੱਗ ਵਿਸ਼ੇ 'ਤੇ, ਜੋ ਸੈਮੀਨਾਰ 27 ਤਰੀਕ ਦਾ ਰੱਖਿਆ ਹੋਇਆ।
ਇਹ ਸੈਮੀਨਾਰ ਕਿੱਥੇ ਹੋਏਗਾ ਜੀ?
ਇਹ ਗੁਰਦੁਆਰਾ ਜੰਡ ਸਾਹਿਬ ਵਿੱਚ ਹੈਗਾ ਜੀ।
ਠੀਕ।
ਅਤੇ ਜਿਹੜਾ ਪਬਲਿਕ ਹੀਅਰਿੰਗ ਆ, ਉਹ ਵੀ ਗੁਰਦੁਆਰਾ ਜੰਡ ਸਾਹਿਬ ਦੇ ਨਾਲ ਹੀ ਰੁਚੀਰਾ ਪੇਪਰ ਮਿਲ ਦੀ ਜ਼ਮੀਨ ਆ, ਉੱਥੇ ਹੈਗੀ ਹੈ 30 ਤਰੀਕ ਨੂੰ।
ਟਾਈਮਿੰਗ ਵਗੈਰਾ ਕੀ ਹੈ ਜੀ ਇਸਦੀ?
ਟਾਈਮਿੰਗ ਅਜੇ ਪ੍ਰਸ਼ਾਸਨ ਨੇ ਸਾਨੂੰ ਦਿੱਤੀ ਨਹੀਂ ਹੈਗੀ ਪਬਲਿਕ ਹੀਅਰਿੰਗ ਦੀ, ਅਤੇ ਜਿਹੜੀ ਸੈਮੀਨਾਰ ਦੀ ਆ ਉਹ ਸਵੇਰੇ 9, 9:30 ਵਜੇ ਸ਼ੁਰੂ ਹੋ ਜਾਣਾ।
ਠੀਕ ਹੈ।